ਦੇ ਵੀ ਨਾ ਤੇ ਕੋਈ ਪਿੰਡ ਦਾ ਪਾਣੀ ਦਾ ਨਿਕਾਸ, ਇੱਕੋ ਹੀ ਪਿੰਡ ਨੂੰ ਸੜਕ ਆਉਂਦੀ, ਉਹ ਵੀ ਤੁਸੀਂ ਜੇ ਦੀ ਲੰਘ ਕੇ ਆਏ ਜੇ ਟੁੱਟੀ। ਤਿੰਨ ਪਾਸਿਓਂ ਪ- ਤਿੰਨ ਪਾਸਿਓਂ ਪਾਕਿਸਤਾਨ ਨੇ ਘੇਰਿਆ ਹੋਇਆ ਹੈ, ਇੱਕੋ ਰਸਤਾ ਆ, ਇੱਕੋ ਬੰਨਾ you type ਬਣਿਆ ਸਾਡੇ ਪਿੰਡ ਦਾ, ਦੌਕੇ ਪਿੰਡ you type ਆ। ਉਹੋ ਜਿਹੜੀ ਸੜਕ ਆ ਸਿੰਗਲ, ਉਹ ਵੀ ਟੁੱਟੀ ਹੋਈ ਆ। ਕੋਈ ਇੱਥੇ ਡਿਸਪੈਂਸਰੀ ਨਹੀਂ, ਕੋਈ ਪਸ਼ੂਆਂ ਦੀ ਡਿਸਪੈਂਸਰੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ। ਹਾਂਜੀ।
ਤਾਂ ਜਦੋਂ ਰਾਤ ਬਰਾਤ ਕਿਤੇ ਕੋਈ ਦਿੱਕਤ ਆ ਜਾਂਦੀ ਹੈ ਜਾਂ ਹਾਲਾਤ ਸਿਹਤ ਖਰਾਬ ਹੋ ਜਾਂਦੀ ਹੈ, ਤਾਂ ਫਿਰ ਕਿੱਧਰ ਨੂੰ ਸਭ ਤੋਂ ਪਹਿਲਾਂ ਭੱਜਣਾ ਪੈਂਦਾ?
ਉਹ ਵੇਖੋ ਜੀ, ਆਪੋ ਆਪਣੇ ਵਾਹਨਾਂ ਤੇ ਸਾਨੂੰ ਐਮਰਜੈਂਸੀ ਜਿਹੜਾ ਕੋਈ ਹੈਗਾ, ਜਿਹਦੇ ਕੋਲ ਸਾਧਨ ਹੈਗਾ ਆ, ਉਹ ਤੇ ਅੰਮ੍ਰਿਤਸਰ ਲੈ ਜਾਂਦਾ। ਜਿਹੜੇ ਗਰੀਬ ਲੋਕ ਨੇ ਵਿਚਾਰੇ, ਉਹ ਇੱਥੇ ਹੀ ਕਈ ਵਾਰੀ ਇੰਨਾ ਨੁਕਸਾਨ ਹੋ ਜਾਂਦਾ ਉਹਨਾਂ ਦਾ, ਇੱਥੇ ਡੈੱਡ ਹੋ ਜਾਂਦੇ ਉਹ ਹੈਗਾ, ਉਹਨਾਂ ਨੂੰ ਮਿਲਦੀ ਨਹੀਂ, ਸੁਵਿਧਾ ਹੀ ਨਹੀਂ ਮਿਲਦੀ।
ਤਾਂ ਇੱਥੇ ਇੱਕ ਗੁਰੂ ਘਰ ਵੀ ਜਿਹੜਾ ਸਾਹਮਣੇ ਦੇਖਣ ਨੂੰ ਮਿਲ ਰਿਹਾ, ਕਿ ਇਸ ਦੀ ਸੇਵਾ ਵੀ ਜਿਹੜੀ ਆ ਨਹੀਂ ਕੀਤੀ ਜਾ ਰਹੀ ਪੂਰਨ ਤੌਰ ਤੇ?
ਨਹੀਂ ਜੀ, ਹੁੰਦੀ ਹੈ। ਉਹਦੇ ਮੈਂ ਦਿਨੇ ਘੰਟਾ ਕੁ ਜਾਈਦਾ, ਝਾੜੂ ਝੂੜੂ ਕਰ ਆਈਦਾ। ਉਹ ਵੀ ਸਾਨੂੰ ਅੱਠੀ ਦਿਨ ਹੀ ਦਿੰਦੇ, ਇੱਕ ਦਿਨ ਹਫ਼ਤੇ ਦੇ ਵਿੱਚ।
ਹਫ਼ਤੇ 'ਚ ਇੱਕ ਦਿਨ ਤੇ ਉਹ
ਸੋਮਵਾਰ ਪੱਕਾ ਬੱਧਾ ਹੈ। ਉਦੋਂ ਫਿਰ ਬੀਬੀਆਂ ਜਾਂਦੀਆਂ ਨੇ ਉੱਥੇ, ਝਾੜੂ ਮੰਜਾ ਕਰਕੇ ਜ- ਜੋਤ ਜਾਤ ਅੰਦਰ ਬਾਬੇ ਦੀ ਲੱਗੀ ਆ, ਜੋਤ ਜਗਾਉਂਦੇ। ਹਰਗੋਬਿੰਦ ਸਾਹਿਬ ਦੀ ਜੋਤ ਜਿਹੜੀ ਹੈ ਨਾ, ਉਹ ਤੇ ਜਗਾਉਣੀ ਹੁੰਦੀ ਆ, ਕਿਉਂਕਿ ਸਥਾਨ ਬੜਾ ਮੀਰੀ ਪੀਰੀ ਦੇ ਮਾਲਕ ਇੱਥੇ ਆਏ ਆਪ। ਤੇ ਨ- ਜੇ ਅੱਜ ਨੂੰ ਇਹ ਤਾਰ ਪਰਾਂ ਹੋ ਜਾਂਦੀ, ਅਸੀਂ ਇੱਥੇ ਗੁਰਦੁਆਰਾ ਤਿਆਰ ਕਰ ਲੈਂਦੇ। ਜਿੰਨੇ ਤਾਰ ਨਹੀਂ ਪਰਾਂ ਹੁੰਦੀ, ਅਸੀਂ ਗੁਰਦੁਆਰਾ ਨਹੀਂ ਤਿਆਰ ਕਰ ਸਕਦੇ।
ਤੇ ਇੱਥੇ ਮਹਾਰਾਜ ਦਾ ਸਰੂਪ ਵੀ ਜਿਹੜਾ ਅ, ਉਹ ਹੈ।
ਨਹੀਂ ਨਹੀਂ, ਸਰੂਪ ਦੀ ਫਿਰ ਸੇਵਾ ਨਹੀਂ ਨਾ ਹੋ ਸਕਦੀ, ਕਿਉਂਕਿ ਟਾਈਮ ਦੀ ਨਹੀਂ ਸੇਵਾ ਹੋਣੀ ਚਾਹੀਦੀ।
ਸਰੂਪ ਦੀ ਸੇਵਾ ਚਾਹੀਦੀ।